ਲਾ ਕਾਕਿਆ ਤਾਂ ਫਿਲਮੀ ਸਟਾਈਲ ਚ ਆਪਾਂ
ਮੈਂ ਉਹੀ ਤਾਂ ਕਹਿ ਰਿਹਾ, ਜਿਹੜਾ ਉਹ ਨਹੀਂ ਹੁੰਦਾ ਮੈਨ ਵਰਲਡ ਪਤਾ ਨਹੀਂ ਕੀ ਆ।
ਡਿਸਕਵਰੀ ਤੇ।
ਹਾਂ, ਉਹ ਫਿਰਦਾ ਹੁੰਦਾ ਜੰਗਲਾਂ 'ਚ, ਉਹ ਕੰਮ ਹੋਇਆ ਪਿਆ।
ਲੈ ਵੀ ਆਹ ਚ ਐਂ ਲਾ ਲਓ ਵੀ ਹਾਂ ਵੀ ਉਰੇ ਵੈਸੇ ਤਾਂ ਡਰ ਲੱਗਦਾ ਲੋਕਾਂ ਨੂੰ ਵੀ ਇੱਥੇ ਵੀ ਗੋਰਾਂ ਨੇ ਗੋਰਾਂ ਨੇ।
ਆਹ ਉਰੇ ਤੱਕ ਆ ਗਿਆ ਪਾਣੀ, ਉਰੇ ਤੱਕ ਆ ਗਿਆ ਪਾਣੀ।
ਅੱਜ ਆ ਮੈਂ ਤੇ ਕਾਕਾ ਘੁੰਮ ਰਿਹਾ ਬਾਈ। ਐਂ ਲਾ ਲਓ ਮਜਬੂਰੀਆਂ ਤਾਂ ਕਾਹਦੀਆਂ ਨੇ ਵੀ ਪਿੰਡ ਲਈ ਬਾਈ ਕੁਛ।
ਮਜਬੂਰੀ ਆ ਨਹੀਂ, ਬਸ ਪਿੰਡ ਵਾਸਤੇ ਕਰਨ ਦਾ ਸ਼ੌਂਕ ਆ ਵੀ ਹਾਂ ਕੁਛ ਕਰ ਲਈਏ, ਹੋ ਜਾਵੇ ਕੁਛ, ਹੋ ਜਾਵੇ ਪਿੰਡ ਦਾ ਕੁਛ ਬਣ ਜੇ।
ਹੂੰ
ਨਹੀਂ ਡੁੱਬਿਆ ਵਾ ਤਾਂ ਹੈ ਉਹ, ਇਹ ਪਿੰਡ ਡੁੱਬਿਆ ਵਾ ਤਾਂ ਹੈਗਾ, ਜੇ ਨਿਕਲ ਜੇ ਗੰਦ ਮੰਦ ਜੇ ਇੱਥੇ ਤਾਂ ਚੰਗੀ ਗੱਲ ਆ।
ਹਾਂ ਤੂੰ ਇੱਧਰ ਹੇਠਾਂ ਨੂੰ ਹੁਣ ਕਾਹਤੇ ਜਾ ਰਿਹਾ? ਉੱਪਰ ਨੂੰ ਚੜ।
ਆਹੀ ਤਾਂ ਚੀਜ਼ ਦੇਖਣੀ ਸੀ, ਆਹੀ ਤਾਂ। ਆਹ ਦੇਖ, ਆਹ ਟੋਆ
ਹਾਂ
ਇਹ ਇਕੱਠਾ ਹੀ ਹੋ ਗਿਆ, ਆਹ ਟੋਆ ਆਹ ਆਹ ਪਾਣੀ ਇੱਥੇ ਆਊਗਾ, ਉਹ ਉੱਥੇ ਨੂੰ ਉਚਾਈ ਆ, ਤਾਂ ਪਾਣੀ ਇੱਥੋਂ ਜੇ ਜਾਊਗਾ, ਜੇ ਉਹਦੇ ਟੋਬੇ 'ਚ ਵੀ ਜਾਊਗਾ ਨਾ, ਉਹ ਉੱਥੇ ਨੂੰ ਘੁੰਮ ਕੇ ਸਿਰੇ 'ਤੇ ਜਾ ਕੇ ਉੱਥੋਂ ਮੈਂ ਪਿੱਛੇ ਪਿੱਛੇ ਉੱਧਰ ਜਾ ਸਕਦਾ, ਉਹਦੇ ਵਿੱਚ ਨੂੰ ਨਹੀਂ ਜਾਂਦਾ, ਇਹ ਪਤਾ ਲੱਗ ਗਿਆ।
ਤੇ ਪਾਣੀ ਇੱਧਰ ਹੀ ਆਊਗਾ। ਹਾਂ ਲੈ ਵੀ ਕਾਕੇ ਨਾਲ ਲੱਗਦਾ ਜੀ ਮੈਂ ਅੱਜ ਮੈਪ ਬਣਾਇਆ ਵਾ ਹੋਵੇ ਪੂਰੇ ਪਿੰਡ ਦਾ, ਨਹੀਂ ਕਾਕੇ? ਹਾਂ ਓਏ,
ਨਾ ਉਰੇ ਪਹਿਲਾਂ ਅਸੀਂ ਮੈਸਾਂ ਚਾਰਦੇ ਰਹੇ ਹਾਂ, ਸਾਨੂੰ ਤਾਂ ਪਤਾ, ਜਾਂ ਛੋਟੇ ਹੁੰਦੇ ਦੇ
ਮੈਂ ਐਸਾ ਨਾ ਮੈਂ ਵੀ ਮੈਂ ਐਸਾ ਨਾ ਮੈਂ ਹੁਣ ਇੱਧਰ ਨੂੰ ਚੜ ਜਾ ਉੱਪਰ ਨੂੰ। ਹਾਂ ਓਏ, ਆਹੀ ਸਿੱਧਾ ਸਿੱਧਾ।
ਕੰਡੇ ਬਹੁਤ ਹੋਣੇ।
ਹੈਂ
ਮੈਸਾਂ ਮੂਸਾਂ ਇੱਥੇ ਸਕੂਲ ਤੋਂ ਯਾਰ, ਸਕੂਲ ਤੋਂ ਆ ਕੇ ਇੱਥੇ ਹੀ ਲੰਘਦਾ ਸਾਰਾ ਟਾਈਮ ਸ਼ਾਮ ਤੱਕ ਮੈਸਾਂ ਲੈ ਕੇ ਇੱਥੇ ਬਹਿ ਕੇ ਮੈਸਾਂ ਚੁਗੀ ਜਾਂਦੇ, ਕੰਮ ਕਰਦੇ ਸਕੂਲ ਦਾ।
ਆਪਾਂ ਨੂੰ ਪਿੰਡ ਦੇ ਇੱਕ ਹਾਂ ਮੌਜਾਂ ਤੇ ਵਾਹ, ਇਹ ਰਾਹ ਜਾ ਇੱਧਰ ਨੂੰ।
ਹੈਂ,
ਆ ਦੇ, ਚੱਲ ਇੱਧਰ ਨੂੰ ਆ ਵੀ ਆਇਆ।
ਆ ਵੀ ਰਾਹ ਆ ਦੇਖ, ਮੈਂ ਯਾਰ ਕਹਿੰਦਾ ਗੁਰਪ੍ਰੀਤ ਨੂੰ ਦੇਖ ਦੇਖ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਤਾ ਆਹ ਆ ਗਿਆ ਦੇਖ, ਆਹ ਟੋਆ ਦੇਖ ਲੂੰਗਾ ਨਾ, ਆਹ ਆ ਗਿਆ ਉੱਚਾ, ਆਹ ਉੱਚਾ ਨਾ ਆਹ ਟੋਆ, ਤਾਂ ਇੱਥੇ ਆਪਣਾ ਪਾਣੀ ਖਪਤ ਹੋਈ ਜਾਣਾ।
ਹਾਂ ਕੀ ਹੂੰ ਹੂੰ
ਜਿਵੇਂ ਉਹ ਕਹਿੰਦਾ ਨਾ ਪਾਲੀ ਵੀ ਤੁਹਾਡਾ ਪਾਣੀ ਇੱਧਰ ਘੁੰਮ ਕੇ ਇੱਧਰ ਆ ਜਾਊਗਾ, ਤਾਂ ਨਹੀਂ ਆਉਂਦਾ।
ਚੱਲ ਆ ਜਾ ਫਿਰ, ਉਹ ਨਹੀਂ ਆਉਣੇ ਦਾ। ਲੈ ਵੀ ਮਿੱਤਰੋ, ਆ ਕਾਕੇ ਰਾਹ ਪਾਵ ਰੱਖਿਆ ਹੈ ਸਾਰੇ
ਰਾਹ ਤਾਂ ਆਹ ਹੈਗਾ ਰਸਤਾ ਇਹ ਪਹਿਲਾਂ ਦੀ। ਉਰੇ ਬੇਰ ਹੁੰਦੇ ਤੇ ਬੇਰੀਆਂ ਬੇਰ ਬਹੁਤ ਖਾਂਦੇ ਸੀ, ਹੁਣ ਵੀ ਆ
ਬੇਰੀਆਂ ਦੇ ਬੇਰ ਖਾਣੀਆਂ ਹੈ।
ਬੇਰੀ, ਹੁਣ ਵੀ ਹੈਗੀ ਆ ਉਰੇ
ਸਰਦੂਲ ਸਿਕੰਦਰ ਸਾਹਿਬ ਕਹਿ ਗਏ ਬੇਰੀਆਂ ਦੇ ਬੇਰ ਖਾਣੀਆਂ, ਸਾਨੂੰ ਗਿਟਕਾਂ ਗਿਣ ਤੇ ਹੀ ਰੱਖ ਲਾ। ਹਾਂ ਕਾਕੇ,
ਬੇਰ ਬਹੁਤ ਖਾਂਦੇ ਤੇ, ਤੇ ਹੁਣ ਵੀ ਹੈਗੀ ਆ। ਕੈਂਦੂ ਕੈਂਦੂ ਵੀ ਹੁੰਦਾ ਤੇ ਕੈਂਦੂ ਖਾ ਕੇ ਕਹਿੰਦੇ ਬੰਦਾ ਮਰ ਜਾਂਦਾ ਹੈ।
ਉਹ ਕਿਹੜੇ ਹੁੰਦੇ ਵਾਲੇ ਕੇਂਦੂ ਕਿਹੜੇ ਆ?
ਕੈਂਦੂ ਦਿਖਾਵਾਂ ਦਿਖਾਵਾਂ ਹੁਣ ਲੱਗੇ ਵੇ ਉਹ ਯਾਰ, ਕਮਾਲ, ਲੱਗੇ ਵੀ ਨਹੀਂ ਹੋਣੇ।
ਉਹਨਾਂ ਮਰ ਜਾਂਦਾ ਗੱਪ। ਹਾਂ
ਤੈਨੂੰ ਦਰਖਤ ਦਿਖਾ ਦੇਣਾ ਕੈਂਦੂ ਦਾ, ਉਹ ਆ ਸਾਹਮਣੇ, ਉਹ ਆ
ਕਿਹੜਾ? ਅੱਛਾ ਅੱਛਾ ਅੱਛਾ, ਉਹ ਲਾਲ ਲਾਲ ਜਿਹਦਾ ਨਹੀਂ ਓਏ।
ਕੈਂਦੂ ਹੁੰਦੇ ਨੇ, ਜ਼ਹਿਰੀਲੇ ਜਿਹੇ ਹੁੰਦੇ ਨੇ ਇਹ ਕਹਿੰਦੇ, ਇਹ ਖਾ ਲੇ ਬੰਦਾ ਮਰ ਜਾਂਦਾ, ਇੰਨੀ ਜ਼ਹਿਰ ਹੁੰਦੀ ਹੈ ਇਹ 'ਚ।
ਪਰ ਦਵਾਈਆਂ ਦਵਾਈਆਂ ਵਾਸਤੇ ਜ਼ਰੂਰ ਵਰਤਿਆ ਵੀ ਜਾਂਦਾ ਹੈ ਕਹਿੰਦੇ, ਆਪਾਂ ਨੂੰ ਨਹੀਂ ਪਤਾ ਕਿਹੜੀ ਵਜ੍ਹਾ ਹੈ।
ਲੈ ਆਹ ਕਹਿਣਾ ਬੂਟਾ ਆਹ ਵਾਲਾ।
ਨਾ ਨਾ, ਉਹ ਪਰਲੇ ਪਾਸੇ ਆ ਉੱਥੇ ਇੱਕ ਉੱਥੇ ਗੱਭੇ ਹੁੰਦਾ ਤਾਂ ਇੱਕ ਉੱਥੇ, ਦੋ ਕੈਂਦੂ ਹੁੰਦੇ ਨੇ। ਸਾਨੂੰ ਛੋਟੇ ਹੁੰਦੇ ਤਾਂ ਇਹ ਵੀ ਡਰਾਉਂਦੇ ਹੁੰਦੇ ਤੇ, ਕਹਿੰਦੇ ਕੈਂਦੂ ਤੇ ਭੂਤ ਵੀ ਰਹਿੰਦੀ ਆ।
ਅੱਛਾ,
ਘਰ ਦੇ ਡਰਾਉਂਦੇ ਹੁੰਦੇ ਤੇ ਕੈਂਦੂ ਕੋਲ ਨਹੀਂ ਜਾਣਾ, ਕੈਂਦੂ ਕੋਲ ਭੂਤ ਰਹਿੰਦੀ ਆ।
ਫਿਰ ਨਾ ਜਾਣ, ਕੱਲਾ ਨਾ ਜਾਈ ਖੇਤ ਨੂੰ,
ਹਾਂ ਵੀ ਦੁਪਹਿਰ ਨੂੰ ਕਹਿੰਦੇ ਕੈਂਦੂ ਤੇ ਭੂਤਾਂ ਪੈਂਦੀਆਂ ਨੇ।
ਕਿੱਕਰ ਤੇ ਕਾਟੋ ਰਹਿੰਦੀ। ਓਏ ਹੋਏ ਕੰਡੇ ਲੱਗੇ ਉਹ ਕਾਕੇ। ਇੱਧਰ ਦਾ ਕਹਿਣਗੇ, ਇੱਧਰ ਕੇ ਇੱਧਰ ਕੇ ਡੋਕੇ ਲੈਣ ਗਏ ਤੇ ਕਹਿਣਗੇ।
ਯਾਰ ਇੱਕ ਗੱਲ ਮੈਂ ਦੇਖ ਰਿਹਾ, ਪਰ ਗੱਲ ਸੁਣ ਮੇਰੀ,
ਹਾਂ
ਮੈਂ ਇੱਕ ਚੀਜ਼ ਸੋਚ ਰਿਹਾ ਨੂਰ, ਇੰਨੇ ਮੋਰ ਮੋਰ ਫਿਰਦੇ ਤੇ ਕਿਤੇ ਦਿਖ ਰਿਹਾ।
ਅੱਜ
ਹਾਂ, ਆਪਾਂ ਸਾਰੀ ਗੋਰੋ ਛਾਂਟਤੀ,
ਉਹ ਉੱਧਰ ਹੋਣਗੇ ਪਰਾਂ ਜਾਂ ਕਿਤੇ ਦਰਖਤਾਂ ਦੇ ਬਾਗੇ ਹੋਣਗੇ, ਉੱਚੇ ਪਰ ਬਹਿ ਗਏ ਹੋਣਗੇ।
ਚਲੇ ਤਾਂ ਨਹੀਂ ਗਏ ਕਿਤੇ, ਚਲੇ ਛੱਡ ਗਏ।
ਆ ਨਾ ਨਾ, ਆ ਦਿਆ ਮੋਰ ਦਾ ਛੋਟਾ ਖੰਭ, ਛੋਟੇ ਛੋਟੇ ਖੰਭ
ਹਾਂ, ਇੱਕ ਐਂ ਤਾਂ ਵੀ ਮਿਲਿਆ ਹੈਗੇ ਨੇ ਜੇ, ਤਾਂ ਹੀ ਕੰਮ ਵੀ ਤਾਂ ਹੀ ਮਿਲਿਆ।
ਆ ਖੰਭ। ਉਰੇ ਸਾਡੇ ਮੋਰ ਵੀ ਬਹੁਤ ਰਹਿੰਦੇ ਆ, ਸਾਡੇ ਮੋਰ ਬਹੁਤ ਆ ਇੱਥੇ। ਉਹਨਾਂ ਮੋਰਾਂ ਵਾਸਤੇ, ਹੋਰ ਜਾਨਵਰਾਂ ਵਾਸਤੇ ਅਸੀਂ ਮਿੰਨੀ ਜੰਗਲ ਇੱਥੇ ਲਵਾਉਣਾ। ਇਹ ਘਲਾੜੀ ਆ ਸਾਡੇ ਉਰੇ, ਜਾਂ ਮਿੰਦਰ ਚਾਚੇ ਦੀ ਸਾਡੀ ਘਲਾੜੀ ਚੱਲਦੀ ਹੁੰਦੀ ਆ, ਆ ਘਲਾੜੀ ਚਲਾਉਂਦੇ ਇੱਥੇ। ਫਿਰ ਹੁਣ ਬਸ ਸੀਜ਼ਨ ਅੱਗੇ ਆ ਜਾਣਾ।
ਆ ਇੱਕ ਇੰਨਾ ਤਗੜਾ ਇੱਕ ਘਲਾੜੀ ਵਾਲਾ ਹੀ ਆ।
ਆ ਉਰੇ ਘਲਾੜੀ ਆ, ਹੁਣ ਤਾਂ ਦੇਖੋ ਕੀ ਹਾਲ ਆ ਇਹਦਾ, ਫਿਰ ਰੌਣਕਾਂ ਲੱਗਣਗੀਆਂ ਉਰੇ। ਇਹ 'ਚ ਗੁੜ ਆ, ਉਹਦੇ ਨਾਲ ਚੱਕਿਆ ਜਾਂਦਾ ਹੁੰਦਾ ਕੜਾਹਾ। ਲੈ ਵੀ ਕਾਕਾ ਸੇਠ, ਆਪਾਂ ਨੇ ਬਣਾ ਲਿਆ ਦੋ ਵੀਡੀਓਆਂ,
ਹੂੰ ਜੰਗਲ ਦੀ ਬਣਾ ਲਈ, ਇੱਥੋਂ ਦੇਖ ਜੰਗਲ ਦਿਖਦਾ।
ਠੀਕ ਆ ਨਾ? ਜੰਗਲ ਦੇ ਵਿੱਚੋਂ ਨੇ ਤੂੰ ਘੁੰਮ ਕੇ ਆਇਆ ਆ, ਤਾਂ ਡਿਸਕਵਰੀ ਵਾਲੇ ਲੱਭਣਗੇ ਤੈਨੂੰ, ਤੈਨੂੰ ਲੱਭਣਗੇ।
ਉਹ ਤਾਂ ਆਇਆ ਦੇਖ, ਉਹ ਦੇਖ ਇੱਥੇ ਦੇਖ, ਆਪਾਂ ਉਹਦੇ ਵਿੱਚ ਨੂੰ ਘੁੰਮ ਗਏ।
ਆ ਡੇੜੇ ਦੇ ਵਿੱਚ ਅੱਜ ਕਾਕਾ ਘੁੰਮਿਆ ਸੀ ਲੈ ਕੇ ਸਾਨੂੰ।
ਮੈਂ ਤਾਂ ਪਹਿਲਾਂ ਵੀ ਘੁੰਮ ਲਿਆ ਕਈ ਵਾਰੀ, ਮੈਂ ਪਹਿਲਾਂ ਵੀ ਘੁੰਮਦਾ।
ਹੈਂ
ਜੇ ਪਹਿਲਾਂ ਪਾਣੀ ਕੱਢਿਆ, ਪੰਜਾਬੀ ਘੁੰਮੇ ਸੀ, ਪੰਜਾਬੀ ਦੇਖ ਕੇ ਗਿਆ ਤਾਂ ਮੈਂ ਵੀ ਕਿੱਧਰ ਕੀ ਆ।
ਹਾਂ ਲਓ ਜੀ ਕਾਕੇ, ਤੂੰ ਗੀਤ ਗੂਤੇ ਸੁਣਾ ਦੇ, ਸੁਣਾ ਦੀ ਨਾ ਓਏ, ਸੁਣਾ ਦੇ ਯਾਰ ਕੋਈ।
ਨਾ ਮੈਂ ਨਹੀਂ,
ਆ ਦੇਖੀ ਤਾਰ ਚ ਨਾ ਉਲਝ ਗਈ। ਆ ਪਾਣੀ ਬਹੁਤ ਆ ਜੀ, ਲੱਗ ਜਾਣਗੇ ਸਾਨੂੰ ਪੰਦਰਾਂ ਵੀਹ ਦਿਨ ਪਾਣੀ ਕੱਢਣ ਨੂੰ।
ਨਹੀਂ ਨਹੀਂ, ਜੇ ਉੱਧਰ ਦੋ ਇੰਜਣ ਲੱਗ ਗਏ ਫੇਰ ਨਹੀਂ।
ਹੂੰ
ਜੇ ਉੱਧਰ ਦੋ, ਪਰ ਉੱਧਰ ਟੋਬੇ ਨੇ ਵੀ ਇੰਨਾ ਪਾਣੀ ਝੱਲਣਾ ਨਹੀਂ, ਟੋਬੇ ਨੇ ਵੀ ਇੰਨਾ ਪਾਣੀ ਨਹੀਂ ਝੱਲਣਾ, ਇੰਨੀ ਕਿੰਨੀ ਜਗ੍ਹਾ ਉਹਦੇ 'ਚ।
ਹੂੰ ਚਲੋ ਦੇਖਦੇ ਹਾਂ ਕਿੰਨਾ ਕਿੱਧਰ ਨੂੰ ਨਿਕਲਦਾ।
ਜ਼ਿਆਦਾ ਤਾਂ ਇੱਧਰ ਹੀ ਕੱਢਣਾ ਪੈਣਾ ਗੋਰਾਂ 'ਚ। ਉਹ ਤਾਂ ਟੋਬੇ ਨੇ ਤਾਂ ਛੇਤੀ ਜੇ ਦੋ ਇੰਜਣ ਲਾ ਦੇ ਤੂੰ ਇੱਕ ਦਿਨ ਦੇ ਵਿੱਚ ਆਰਾਮ ਨਾਲ ਫੁੱਲ ਹੋ ਜਾਣਾ।
ਚਲੋ ਕਾਕੇ, ਓਏ ਇਹ ਦੇਖੋ ਪਾਣੀ ਤੈਨੂੰ ਘੱਟ ਲੱਗਦਾ ਨਹੀਂ? ਆ ਤਾਂ ਚੱਕ ਲਿਆ ਕਿੰਨਾ ਨਹੀਂ।
ਸੱਤੂ ਆ ਪਾਣੀ
ਹਾਂ ਹਾਂ ਉਹ ਆ ਤਾਂ ਦੇ ਕਿੰਨਾ ਘੱਟ ਗਿਆ ਯਾਰ, ਕਿੰਨਾ ਦਾ ਸਵੇਰੇ ਕਾਕੇ ਬਹੁਤ ਫਰਕ ਪੈ ਗਿਆ।
ਲੱਗਦਾ ਤਾਂ ਹੈਗਾ। ਹਾਂ, ਇਹਦਾ ਮਤਲਬ ਪਾਣੀ ਇੰਨਾ ਜ਼ਿਆਦਾ ਹੈ ਨਹੀਂ, ਡੂੰਘਾਈ ਉਨੀ ਨਹੀਂ ਰਹੀ, ਇਹ ਬਰਾਬਰ ਜੀ ਹੋਊਗੀ।
ਹੈਂ ਕਿੰਨਾ ਪਾਣੀ ਦਾ ਉੱਥੇ ਹੋ ਗਿਆ। ਹਾਂ
ਪਾਣੀ ਨਹੀਂ ਇੰਨਾ ਹੈਗਾ, ਛੇਤੀ ਉਹ ਨਿਬੜੂਗਾ।
ਡੂੰਘੇ ਟੋਏ ਤਾਂ ਇੱਥੇ ਹੀ ਨੇ ਗੁਰਪ੍ਰੀਤ।
ਹਾਂ।
ਇੱਧਰ ਨੇ ਡੂੰਘੇ ਟੋਏ ਤਾਂ। ਆ ਤਾਂ ਆਪਾਂ ਨੇ ਦੇਖਿਆ ਜ਼ਿਆਦਾ ਜ਼ਿਆਦਾ ਦੋ ਦੋ ਫੁੱਟ ਪਾਣੀ ਹੋਣਾ।
ਲੈ ਵੀ ਕਾਕੇ, ਸੱਜਣਾ ਨੂੰ ਬੁਲਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਫਿਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਪਾਣੀ ਜਿੱਦਣ ਕੱਢਿਆ ਨਾ, ਉਦੋਂ ਫਿਰ ਤੁਹਾਨੂੰ ਦਿਖਾਵਾਂਗੇ ਖਾਲੀ ਹੋਇਆ ਵਾ ਫਿਰ ਦੁਬਾਰੇ।
ਫਿਰ ਉਹ ਦੇਖ ਡਬੋਲੀਏ ਕਿਵੇਂ ਡੁਬਕੀ ਮਾਰਦੇ ਨੇ।
ਡਬੋਲੀਏ ਨਹੀਂ ਹੈਗੇ, ਮੱਛੀਆਂ ਨੇ।
ਆਹ ਡਬੋਲੀਏ ਵੀ ਡੁਬਕੀ ਮਾਰਦੇ ਨੇ।
ਆਹ ਦੇਖੋ, ਇੱਕ ਇੱਕ ਆਹ ਬੂਟਾ ਕਾਕੇ, ਇਹ ਬੂਟਾ ਕਾਹਦਾ ਤੈਨੂੰ ਪਤਾ?
ਉਹ ਡਬੋਲੀਏ ਉੱਧਰ ਹੈਂ?
ਇਹ ਬੂਟਾ ਇਹ ਡੰਡਾ ਠੋਰਾ।
ਡੰਡਾ ਠੋਰ।
ਮੈਂ ਨੌ ਇਹਦਾ ਡੰਡਾ ਠੋਰ ਅੱਜ ਸੁਣਿਆ।
ਡੰਡਾ ਠੋਰ।
ਇਹਦਾ ਕੰਮ ਕੀ ਆ?
ਕੰਮ ਕੀ ਹੈ, ਅਸੀਂ ਕੰਡੇ ਹੁੰਦੇ ਨੇ, ਬਾੜ ਬੂੜ ਦੇ ਕੰਮ ਇਹ ਕਰ ਦਿੰਦਾ ਹੁੰਦਾ।
ਲੈ ਵੀ ਇਹਨੂੰ ਡੰਡਾ ਠੋਰ ਕਹਿ ਰਿਹਾ ਕਾਕਾ ਦਾ।
ਕੰਡੇ ਦਾ ਦੇਖ, ਕੰਡਾ ਸਖਤ ਬਹੁਤ ਆ,
ਕੰਡਾ ਇਹਦਾ, ਹਾਂ, ਬਹੁਤ ਸਖਤ ਕੰਡਾ ਹੈ।
ਬਹੁਤ ਸਖਤ ਕੰਡਾ।
ਬਾਕੀ ਕੋਈ ਸਿਆਣੇ ਬਜ਼ੁਰਗ ਨੇ ਦੱਸਿਓ ਵੀ ਇਹ ਠੰ- ਕੀ ਆ ਡੰਡਾ?
ਡੰਡਾ ਠੋਰੇ ਕਹਿੰਦੇ ਨੇ, ਆਪਣੇ ਤਾਂ ਡੰਡਾ ਠੋਰ ਕਹਿੰਦੇ ਨੇ, ਬਾਕੀ ਹੋਰ ਪਤੇ ਪਤਾ ਨਹੀਂ ਕੀ ਕਹਿੰਦੇ ਹੁਣ।
ਚਲੋ ਜੀ, ਬਾਕੀ ਵੀ ਦੱਸਿਓ ਇਹਨੂੰ ਕੀ ਕਹਿੰਦੇ, ਡੰਡਾ ਠੋਰ ਕਹਿੰਦੇ ਆ ਕਿ ਕੁਝ ਹੋਰ ਕਹਿੰਦੇ ਆ ਦੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।